ਸਤਿ ਸ਼੍ਰੀ ਅਕਾਲ ਜੀ, ਮੈਂ Sardarni Parminder Kaur. ਅੱਜ ਮੈਂ ਤੁਹਾਡੇ ਰੂਬਰੂ ਆਈ ਹਾਂ ਆਪਣਾ ਪ੍ਰੋਗਰਾਮ ਇੱਕ ਕਹਾਣੀ ਮੇਰੀ ਜ਼ੁਬਾਨੀ ਲੈ ਕੇ, ਜਿਸ ਵਿੱਚ ਮੈਂ ਤੁਹਾਨੂੰ ਮੋਟੀਵੇਸ਼ਨਲ ਸਟੋਰੀ ਸੁਣਾਉਣੀ ਆ। ਤੇ ਬਿਨਾਂ ਕੋਈ ਸਮਾਂ ਗਵਾਏ, ਵੇਸਟ ਕੀਤੇ, ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰੀ ਇੱਕ ਕੇਕੜਾ ਸੀ। ਉਹ ਸਮੁੰਦਰ ਦੇ ਕਿਨਾਰੇ ਬੜਾ ਖੁਸ਼ ਹੋਇਆ ਜਾਂਦਾ ਸੀ। ਜਦੋਂ ਉਹ ਤੁਰਿਆ ਜਾਂਦਾ ਸੀ ਤੇ ਬਾਰ-ਬਾਰ ਪਿੱਛੇ ਮੁੜ ਕੇ ਦੇਖਦਾ ਸੀ। ਅਸਲ 'ਚ ਉਹ ਪਿੱਛੇ ਮੁੜ ਕੇ ਆਪਣੇ ਪੈਰਾਂ ਦੇ ਨਿਸ਼ਾਨ ਦੇਖਦਾ ਸੀ। ਉਹਨੂੰ ਬੜਾ ਚੰਗਾ ਲੱਗ ਰਿਹਾ ਸੀ। ਉਹ ਫੇਰ ਅੱਗੇ ਮਸਤੀ 'ਚ ਤੁਰਿਆ ਜਾ ਰਿਹਾ ਸੀ। ਐਨੇ ਨੂੰ ਸਮੁੰਦਰ ਦੀ ਇੱਕ ਲਹਿਰ ਆਈ। ਉਹਨੇ ਉਹਦੇ ਪੈਰਾਂ ਦੇ ਨਿਸ਼ਾਨ ਮਿਟਾ ਦਿੱਤੇ। ਕੇਕੜੇ ਨੂੰ ਬੜਾ ਫੀਲ ਹੋਇਆ। ਉਹਨੇ ਲਹਿਰ ਨੂੰ ਕਿਹਾ ਕਿ ਤੂੰ ਤਾਂ ਮੇਰੀ ਫਰੈਂਡ ਆ, ਤੂੰ ਆ ਕੀ ਕੀਤਾ? ਤੇਤੋਂ ਮੇਰੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ, ਤੂੰ ਮੇਰੇ ਪੈਰਾਂ ਦੇ ਨਿਸ਼ਾਨ ਹੀ ਮਿਟਾ ਦਿੱਤੇ, ਇਹ ਤੂੰ ਗਲਤ ਕੀਤਾ। ਅੱਗੋਂ ਲਹਿਰ ਦਾ ਇਹ ਜਵਾਬ ਸੀ ਕਿ ਤੈਨੂੰ ਪਤਾ, ਤੇਰੇ ਪਿੱਛੇ ਪਿੱਛੇ ਮਛੇਰੇ ਆ ਰਹੇ ਨੇ, ਉਹ ਤੇਰੇ ਪੈਰਾਂ ਦੇ ਨਿਸ਼ਾਨਾਂ ਤੋਂ ਹੀ ਜਾਣ ਜਾਣਗੇ ਕਿ ਤੂੰ ਕਿੱਥੇ ਜਾ ਰਿਹਾ, ਤੇ ਉਹ ਤੇਰੇ ਮਗਰ ਮਗਰ ਆ ਕੇ ਤੈਨੂੰ ਫੜ ਲੈਣਗੇ। ਮੈਂ ਤਾਂ ਬਸ ਤੈਨੂੰ ਉਹਨਾਂ ਕੋਲੋਂ ਬਚਾਉਣ ਲਈ ਤੇਰੇ ਪੈਰਾਂ ਦੇ ਨਿਸ਼ਾਨ ਮਿਟਾਏ ਨੇ। ਪਤਾ ਨਹੀਂ ਤੈਨੂੰ ਕਿਉਂ ਲੱਗਿਆ ਕਿ ਮੇਰੇ ਕੋਲੋਂ ਤੇਰੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ। ਅਸਲ ਵਿੱਚ ਇਹ ਕਹਾਣੀ ਕਿਸੇ ਕੇਕੜੇ ਜਾਂ ਫਿਰ ਕਿਸੇ ਲਹਿਰ ਦੀ ਨਹੀਂ ਹੈ। ਇਹ ਕਹਾਣੀ ਹੈ ਸਾਡੀ ਤੁਹਾਡੀ। ਅਸੀਂ ਵੀ ਕਈ ਵਾਰ ਜੋ ਸਾਨੂੰ ਪਿਆਰ ਕਰਦੇ ਨੇ, ਉਹਨਾਂ ਵੱਲੋਂ ਲਏ ਹੋਏ ਫੈਸਲੇ ਸੋਚਣ ਲੱਗ ਜਾਂਦੇ ਹਾਂ ਕਿ ਸ਼ਾਇਦ ਇਹ ਸਾਡਾ ਭਲਾ ਨਹੀਂ ਚਾਹੁੰਦੇ। ਅਸੀਂ ਆਪਣੇ ਆਪ ਹੀ ਜੱਜ ਕਰਨ ਲੱਗ ਜਾਂਦੇ ਹਾਂ ਤੇ ਹਮੇਸ਼ਾ ਉਹਨਾਂ ਨੂੰ ਗਲਤ ਠਹਿਰਾ ਦਿੰਦੇ ਹਾਂ। ਇਸੇ ਚੱਕਰ 'ਚ ਹੀ ਤਾਂ ਕਈ ਰਿਸ਼ਤੇ ਵੀ ਖਰਾਬ ਹੋ ਜਾਂਦੇ ਨੇ ਤੇ ਦੋਸਤੀਆਂ ਵੀ। ਇਹ ਸੀ ਅੱਜ ਦੀ ਮੋਟੀਵੇਸ਼ਨਲ ਸਟੋਰੀ। ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੇ ਵਿਚਾਰ ਦੇਣਾ ਨਾ ਭੁੱਲਣਾ। ਅਸਲ ਵਿੱਚ ਮੈਂ ਸ਼ਾਰਟ ਸਟੋਰੀਜ਼ ਇਸੇ ਕਰਕੇ ਸੁਣਾ ਰਹੀ ਹਾਂ ਐਜ਼ ਅ ਸਟੋਰੀ ਟੈਲਰ, ਕਿਉਂਕਿ ਲੋਕਾਂ ਕੋਲ ਅੱਜ ਕੱਲ੍ਹ ਟਾਈਮ ਹੀ ਕਿੱਥੇ ਆ ਕਿ ਲੰਬੀਆਂ ਲੰਬੀਆਂ kahaniya ਸੁਣਨ। ਇੱਦਾਂ ਦੀਆਂ ਹੀ ਮੋਟੀਵੇਸ਼ਨਲ ਸਟੋਰੀਜ਼ ਲੈ ਕੇ ਜਲਦ ਹੀ ਦੁਬਾਰਾ ਤੁਹਾਡੇ ਰੂਬਰੂ ਹੋਵਾਂਗੀ। ਇਸ ਲਈ ਮੇਰੇ ਨਾਲ ਜੁੜੇ ਰਹੀਓ। ਧੰਨਵਾਦ ਜੀ।